ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਇੱਕ ਸਿਲਾਈ ਦਾ ਡਿਜ਼ਾਇਨ ਬਣਾਉਣ ਲੱਗੇ ਹਾਂ ਜੀ। ਪਹਿਲਾ ਕੁੰਡਾ ਜੀ ਆਪਾਂ ਨੇ ਬਿਨਾਂ ਬੁਣੇ ਉਤਾਰ ਲਿਆ। ਆ ਜੀ ਆਪਾਂ ਜਿਹੜਾ ਦੂਜੇ ਨੰਬਰ ਵਾਲਾ ਕੁੰਡਾ ਜੀ ਇਹਦੇ ਵਿੱਚ ਦੀ ਪਾਵਾਂਗੇ। ਪਹਿਲਾ ਜੀ ਇਹਨੂੰ ਆਪਾਂ ਇਹ ਬੁਣ ਲਾਂਗੇ। ਬੁਣ ਕੇ ਜੀ ਆਪਾਂ ਦੋਨਾਂ ਨੂੰ ਇਕੱਠਿਆਂ ਨੂੰ ਉਤਾਰ ਦਾਂਗੇ। ਹਾਂਜੀ, ਆਪਾਂ ਜਿਹੜਾ ਦੂਜੇ ਨੰਬਰ ਦਾ ਕੁੰਡਾ ਜੀ ਇਹਨੂੰ ਮੈਂ ਪਿੱਛੇ ਦੀ ਪਾਵਾਂਗੇ। ਹਾਂਜੀ, ਜਿਹੜਾ ਪਹਿਲੇ ਨੰਬਰ ਵਾਲਾ ਇਹਨੂੰ ਆਪਾਂ ਮਗਰੋਂ ਬੁਣਾਂਗੇ। ਹਾਂਜੀ, ਫਿਰ ਇਹਨਾਂ ਨੂੰ ਆਪਾਂ ਉਤਾਰ ਦਾਂਗੇ। ਆਹ ਜੀ ਜਿਹੜਾ ਦੂਜੇ ਨੰਬਰ ਵਾਲਾ ਕੁੰਡਾ ਇਹਨੂੰ ਆਪਾਂ ਜੀ ਪਿੱਛੇ ਤੋਂ ਬਣਾਵਾਂਗੇ। ਹਾਂਜੀ, ਪਹਿਲੇ ਨੰਬਰ ਵਾਲਾ ਆਪਾਂ ਜੀ ਮਗਰੋਂ ਬਣਾਵਾਂਗੇ। ਇਹ ਜੀ ਇੱਕ ਸਿਲਾਈ ਦਾ ਡਿਜ਼ਾਇਨ ਆ, ਬਹੁਤ ਸੌਖਾ ਬਣਦਾ। ਜਿਹੜੀ ਦੂਜੀ ਸਿਲਾਈ ਹੈ ਜੀ ਉਹ ਆਪਾਂ ਨੇ ਉਲਟੀ ਉਲਟੀ ਬਣਾਈ ਜਾਣੀ। ਇੱਕ ਸਿਲਾਈ ਤੇ ਆਪਣਾ ਡਿਜ਼ਾਇਨ ਪਈ ਜਾਊ। ਆਪਾਂ ਇਹਨੂੰ ਕੁੰਡੇ ਨੂੰ ਵੀ ਪਿੱਛੇ ਤੋਂ ਬੁਣਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ। ਹਾਂਜੀ, ਜਿਹੜਾ ਦੂਜੇ ਨੰਬਰ ਵਾਲਾ ਕੁੰਡਾ ਜੀ ਆਪਾਂ ਇਹਨੂੰ ਪਿੱਛੇ ਤੋਂ ਪਾਵਾਂਗੇ। ਜੇ ਜਿਹੜਾ ਪਹਿਲੇ ਵਾਲਾ ਇਹਨੂੰ ਆਪਾਂ ਜੀ ਮਗਰੋਂ ਬੁਣਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਬੁਣਨੀ ਹੈ। ਆ ਜਿਹੜਾ ਜੀ ਆਪਣਾ ਦੂਜੇ ਨੰਬਰ ਵਾਲਾ ਕੁੰਡਾ ਇਹਨੂੰ ਆਪਾਂ ਇਹ ਪਿੱਛੇ ਤੋਂ ਬੁਣ ਲਾਂਗੇ। ਪਹਿਲੇ ਨੰਬਰ ਵਾਲੇ ਨੂੰ ਜੀ ਆਪਾਂ ਮਗਰੋਂ ਬੁਣ ਲਾਂਗੇ। ਬੁਣ ਕੇ ਇਹਨਾਂ ਨੂੰ ਜੀ ਆਪਾਂ ਉਤਾਰ ਦਾਂਗੇ। ਹਾਂਜੀ, ਇਹ ਜਿਹੜੀ ਪਿੱਛੇ ਵਾਲਾ ਕੁੰਡਾ ਜੀ ਇਹ ਆਪਾਂ ਪਹਿਲਾਂ ਬੁਣ ਲਾਂਗੇ ਜੀ, ਜਿਹੜਾ ਅੱਗੇ ਵਾਲਾ ਇਹਨੂੰ ਵੀ ਮਗਰੋਂ ਬੁਣ ਲਾਂਗੇ। ਹਾਂਜੀ, ਬੁਣ ਕੇ ਆਪਾਂ ਜੀ ਇਹਨਾਂ ਨੂੰ ਉਤਾਰ ਦਾਂਗੇ। ਆਹ ਦੋ ਕੁੰਡੇ ਜੀ ਆਪਾਂ ਸਿੱਧੇ ਪਾ ਲਾਂਗੇ। ਆਪਾਂ ਦੋਨੋਂ ਸਾਈਡਾਂ ਤੇ ਦੋ ਦੋ ਕੁੰਡੇ ਵੀ ਸਿੱਧੇ ਰੱਖ ਸਕਦੇ ਹਾਂ ਜੀ, ਇੱਕ ਇੱਕ ਵੀ ਰੱਖ ਸਕਦੇ। ਹਾਂਜੀ, ਆਹ ਕੁੰਡਾ ਆਪਾਂ ਜੀ ਬਿਨਾਂ ਬੁਣਿਆ ਉਤਾਰ ਲਾਂਗੇ। ਆਹ ਸਾਰੀ ਸਿਲਾਈ ਜੀ ਆਪਾਂ ਉਲਟੀ ਉਲਟੀ ਬੁਣ ਕੇ ਕੰਪਲੀਟ ਕਰ ਲਾਂਗੇ। ਆਪਾਂ ਉਲਟੀ ਵੀ ਕਹਿ ਦਿੰਦੇ ਹਾਂ ਜੀ, ਪੁੱਠੀ ਵੀ ਕਹਿ ਦਿੰਦੇ ਹਾਂ। ਹਾਂਜੀ, ਇਹ ਆਪਣਾ ਜੀ ਦੋ ਸਿਲਾਈਆਂ ਦੇ ਡਿਜ਼ਾਈਨ ਆ। ਆਹ ਸਾਰੀ ਸਿਲਾਈ ਜੀ ਆਪਾਂ ਉਲਟੀ ਉਲਟੀ ਬੁਣ ਕੇ ਜੀ ਆਪਾਂ ਕੰਪਲੀਟ ਕਰ ਲਾਂਗੇ। ਹਾਂਜੀ, ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣਿਆ ਜੀ। ਹਾਂਜੀ, ਇੱਕ ਇੱਕ ਸਿਲਾਈ ਤੇ ਜੀ ਆਪਣਾ ਡਿਜ਼ਾਈਨ ਆਈ ਜਾਊਗਾ। ਇੱਕ ਸਿਲਾਈ ਆਪਾਂ ਜੀ ਉਲਟੀ ਬੁਣੀ ਜਾਵਾਂਗੇ ਜੀ। ਬਹੁਤ ਸੋਹਣੀ ਬੁਣਤੀ ਬਣੀ ਗਈ ਹੈ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।